ਹੈਲੋ, ਹਾਂਜੀ, ਅੱਜ ਅਸੀਂ ਪੜਾਂਗੇ ਪੰਜਾਬੀ ਵਿੱਚ ਦੁੱਤ ਅੱਖਰਾਂ ਬਾਰੇ। ਦੁੱਤ ਅੱਖਰ ਜੋ ਨੇ, ਜਦੋਂ ਅਸੀਂ ਦੋ ਅੱਖਰ ਇਕੱਠੇ ਬੋਲਦੇ ਹਾਂ ਤਾਂ ਦੁੱਤ ਅੱਖਰਾਂ ਦੀ ਵਰਤੋਂ ਕਰਦੇ ਹਾਂ। ਇਹਨਾਂ ਨੂੰ ਸੰਯੁਕਤ ਅੱਖਰ ਵੀ ਕਹਿੰਦੇ ਨੇ। ਪੰਜਾਬੀ ਵਿੱਚ ਤਿੰਨ ਅੱਖਰ ਹਨ ਜਿਨ੍ਹਾਂ ਨੂੰ ਅਸੀਂ ਦੁੱਤ ਅੱਖਰ ਕਹਿੰਦੇ ਹਾਂ, ਜਿਹੜੇ ਕਿ ਇੱਕ ਅੱਖਰ ਦੇ ਪੈਰ ਵਿੱਚ ਪਾ ਕੇ ਬੋਲੇ ਜਾਂਦੇ ਨੇ, ਜਿਹੜੇ ਹਨ ਰਾਰਾ, ਵਾਵਾ ਤੇ ਹਾਹਾ। ਇਹਨਾਂ ਨੂੰ ਅੱਧਾ ਅੱਖਰ ਵੀ ਕਹਿ ਦਿੰਦੇ ਆ। ਜਦੋਂ ਪੱਪੇ ਦੇ ਪੈਰ ਵਿੱਚ ਪੈ ਗਿਆ ਰਾਰਾ ਤਾਂ ਬਣ ਗਿਆ ਪ੍ਰ। ਪੱਪਾ ਪੈਰ 'ਚ ਰਾਰਾ, ਬੱਬੇ ਉੱਪਰ ਟਿੱਪੀ ਧੱਦਾ, ਬਣ ਗਿਆ ਪ੍ਰਬੰਧ। ਐਸੇ ਤਰ੍ਹਾਂ ਪੱਪੇ ਦੇ ਪੈਰ ਵਿੱਚ ਰਾਰਾ ਪੈ ਗਿਆ, ਵਾਵੇ ਨੂੰ ਕੰਨਾ ਹਾਹਾ, ਪ੍ਰਵਾਹ। ਪੱਪੇ ਪੈਰ 'ਚ ਰਾਰਾ, ਲਾਵਾਂ ਮੰਮਾ, ਪ੍ਰੇਮ। ਹੁਣ ਅਸੀਂ ਦੇਖਦੇ ਹਾਂ ਤੱਤੇ ਦੇ ਪੈਰ ਵਿੱਚ ਰਾਰਾ ਪੈਂਦਾ ਹੈ ਤਾਂ ਕੀ ਬਣ ਜਾਂਦਾ ਹੈ? ਤ੍ਰੀ, ਤ੍ਰੀ। ਤੱਤੇ ਸਿਹਾਰੀ ਪੈਰ 'ਚ ਰਾਰਾ, ਕੱਕੇ ਨੂੰ ਹੋੜਾ ਨਾਣਾ, ਤ੍ਰਿਕੋਣ। ਤੱਤੇ ਪੈਰ 'ਚ ਰਾਰਾ, ਸਿਹਾਰੀ, ਸ਼ਸ਼ੇ ਨੂੰ ਦੁਲੈਂਕੜ ਲੱਲਾ, ਤ੍ਰਿਸ਼ੂਲ। ਦੂਜਾ ਅੱਖਰ ਹੈ ਜੀ ਸਾਡਾ ਵਾਵਾ। ਇਸ ਨੂੰ ਇਸ ਤਰੀਕੇ ਨਾਲ ਪਾਇਆ ਜਾਂਦਾ ਹੈ, ਅੱਧਾ ਵਾਵਾ। ਠੀਕ ਹੈ ਜੀ। ਜਿਵੇਂ ਸੱਸੇ ਦੇ ਨਾਲ ਜਦੋਂ ਸੱਸੇ ਪੈਰ ਵਿੱਚ ਵਾਵਾ ਪੈ ਗਿਆ ਤਾਂ ਸਵੈ, ਸੱਸੇ ਦੁਲਾਵਾਂ ਸਵੈ ਬਣ ਗਿਆ। ਮਾਣ, ਸਵੈ ਮਾਣ। ਸੱਸੇ ਦੇ ਪੈਰ 'ਚ ਵਾਵਾ, ਕੰਨਾ, ਸੱਸਾ, ਸਵਾਸ। ਦੱਦੇ ਪੈਰ ਵਿੱਚ ਵਾਵਾ, ਉੱਪਰ ਟਿੱਪੀ ਦੱਦਾ, ਦਵੰਦ। ਤੀਸਰਾ ਜੋ ਅੱਖਰ ਹੈ ਸਾਡਾ ਦੁੱਤ ਅੱਖਰ ਹੈ ਹਾਹਾ। ਪੱਪਾ ਰਾੜਾ ਪੈਰ 'ਚ ਹਾਹਾ ਬਣ ਗਿਆ ਪੜ। ਜੇ ਅਸੀਂ ਹਾਹਾ ਨਹੀਂ ਪਾਉਂਦੇ ਤਾਂ ਬਣੇਗਾ ਪੜ। ਜਦੋਂ ਹਾਹਾ ਪੈ ਗਿਆ ਤਾਂ ਬਣ ਗਿਆ ਪੜ। ਦੋ ਅੱਖਰ ਇਕੱਠੇ ਬੋਲਦੇ ਨੇ ਜੀ ਇਹਦੇ ਵਿੱਚ, ਠੀਕ ਹੈ। ਕੱਕੇ ਦੇ ਸਿਹਾਰੀ, ਲੱਲੇ ਪੈਰ 'ਚ ਹਾਹਾ, ਕੰਨਾ, ਕਿਲਾ। ਐਸੇ ਤਰ੍ਹਾਂ ਐੜੇ ਨੂੰ ਕੰਨਾ, ਲੱਲੇ ਪੈਰ 'ਚ ਹਾਹਾ, ਨਾਣੇ ਕੰਨਾ, ਆਲਣਾ, ਆਲਣਾ। ਜੱਜਾ ਰਾੜਾ ਪੈਰ 'ਚ ਹਾਹਾ, ਜੜ। ਇਹ ਹਨ ਸਾਡੇ ਪੰਜਾਬੀ ਦੇ ਤਿੰਨ ਦੁੱਤ ਅੱਖਰ। ਧੰਨਵਾਦ।